ਲਈ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆਏ ਇੱਕ ਆਪਾਂ mini trolley, U S A army trailer ਵੱਜਦਾ ਇਹ, ਤੇ ਮਿਸਤਰੀ ਸੁਖਵਿੰਦਰ ਸਿੰਘ ਨੇ ਇਹ ਮਿੱਤਰੋ ਤਿਆਰ ਕੀਤੀ ਆ। ਜੇ ਤੁਹਾਨੂੰ ਮਿਲਟਰੀ ਤੋਂ ਬਾਅਦ ਟਰਾਲੀ ਨਵੀਂ ਚਾਹੀਦੀ ਤਾਂ ਤਲਵੰਡੀ ਸਾਹਿਬ ਵਾਲਾ ਮਿਸਤਰੀ ਸੁੱਖੀ ਦਊਗਾ। ਤੇ ਮਿਸਤਰੀ ਜੀ ਆਪਣੇ ਨਾਲ ਆ। ਮਿਸਤਰੀ, ਸਾਈਜ਼ ਕਿੰਨਾ ਟਰਾਲੀ ਦਾ?
ਇਹਦਾ ਸਾਈਜ਼ ਹੈਗਾ ਜੀ ਸਵਾ ਤਿੰਨ ਫੁੱਟ ਬਾਈ ਸਾਢੇ ਛੇ ਫੁੱਟ, ਜੋ ਆਰਮੀ ਸਟੈਂਡਰਡ ਸਾਈਜ਼ ਹੁੰਦਾ।
ਸਵਾ ਤਿੰਨ ਫੁੱਟ ਬਾਏ ਸਾਢੇ ਛੇ ਫੁੱਟ ਜਿਹੜਾ ਆਰਮੀ ਦਾ ਸਾਈਜ਼ ਆ।
ਹਾਂਜੀ ਹਾਂਜੀ
ਤੇ ਪਟਿਆਲਾ ਹਿੱਸਾ ਲੱਗਿਆ ਵਾ, ਹੈਵੀ ਹਿੱਸਾ ਲੱਗਿਆ ਵਾ, ਤੇ ਰੰਗ ਪੇਂਟ ਵੀ ਬਾਈ ਮਿਸਤਰੀ ਨੇ ਜਿਵੇਂ ਕਹੀਏ ਪੂਰੀ ਰੀਝ ਨਾਲ ਕਰਿਆ।
ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਚੀਜ਼ ਆ ਇਹਦੀ ਬਾਡੀ ਆ ਜਿਹੜੀ ਚੌਦਾਂ ਗੇਜ ਦੀ ਲੱਗੀ ਆ ਸਾਰੀ,
ਚੌਦਾਂ ਗੇਜ ਦੀ ਟਾਟਾ ਦੀ ਚਾਦਰ ਲੱਗੀ ਹੋਈ ਸਾਰੀ,
ਟਾਟਾ ਦੀ ਚਾਦਰ ਲੱਗੀ ਆ ਚੌਦਾਂ ਗੇਜ ਦੀ ਮਿੱਤਰੋ, ਸਾਰੀ ਬਾਡੀ ਚਾਸੀ ਸਾਰਾ ਕੁਝ ਤਿਆਰ ਹੋਇਆ ਵਾ। ਤੇ ਨੇੜੇ ਆ ਕੇ ਇੱਕ ਚੀਜ਼ ਹੋਰ ਦਿਖਾ ਦੀ, ਜਿਹੜੀ ਬਾਡੀ ਆ ਇਹਦੀ ਆ ਉੱਪਰ ਜਿਹੜਾ ਤੁਹਾਨੂੰ ਚੌਰਸ ਆ ਦੀਂਦਾ, ਇਹ ਕੋਈ ਪਾਈਪ ਨਹੀਂ ਲੱਗਿਆ ਮਿੱਤਰੋ, ਕੱਲੀ ਚਾਦਰ ਮੋੜ ਕੇ ਉਹ ਤਰੀਕੇ ਦੇ ਨਾਲ ਲਾਈ ਵੀ ਆ। ਇਹਦੇ 'ਚ ਦੋ ਚੀਜ਼ਾਂ ਨੇ, ਨਾ ਤਾਂ ਟਰਾਲੀ ਦੀ ਜ਼ਿੰਦਗੀ ਵੱਧ ਜਾਂਦੀ ਆ, ਲਾਈਫ ਵੱਧ ਜਾਂਦੀ ਆ, ਨਾ ਯਾਰ ਸੋਹਣੀ ਲੱਗਦੀ ਆ ਤੇ ਨਾ ਜਗਾਲ ਨਹੀਂ ਲੱਗਦੀ।
ਨਾਲੇ ਜਗਾਲ ਨਹੀਂ ਪੈਂਦੀ।
ਤੇ ਇਹ ਹੁਣ ਟਰਾਲੀ ਦੇ ਵਿੱਚ ਆਪਾਂ ਵਜਨ ਵੁਜਨ ਕਿੰਨਾ ਕੁ ਪਾ ਸਕਦੇ ਆ?
ਵਜਨ ਇਹਦੇ ਚ ਆਪਾਂ ਅੱਠ ਤੋਂ ਦਸ ਕੁਇੰਟਲ weight ਪਾ ਸਕਦੇ ਹਾਂ ਜੀ।
ਅੱਠ ਤੋਂ ਦਸ ਕੁਇੰਟਲ ਮਿੱਤਰੋ weight ਇਹਦੇ ਚ ਪਾ ਸਕਦੇ ਆ। ਬਾਕੀ ਟੂਲ ਬਾਕਸ ਤੋਂ ਲਾ ਕੇ ਡੰਗਾਂ ਡੂੰਗਾ ਗੱਲ ਬਣਾਈ ਪਈ ਆ। ਪਿਛਲੇ ਪਾਸੇ ਡਾਲੇ ਨੂੰ ਵੀ ਲੌਕ ਲੱਗਦੇ ਆ, ਜਿੰਨੀਆਂ ਚੀਜ਼ਾਂ ਲਾਈਆਂ ਸਾਰੀਆਂ ਲੌਕ ਹੁੰਦੀਆਂ ਕਰੀਆਂ ਵੀ ਖੜਕਾ ਨਾ ਕਰੇ।
ਸਾਰੇ ਲੋਕ ਖੜਕਾ ਨਹੀਂ ਕਰਦੇ।
ਤੇ ਸਭ ਤੋਂ ਮੇਨ ਚੀਜ਼ ਕੀ ਹੈ, ਜੇ ਤੁਸੀਂ ਗੱਡੀ ਦੇ ਪਿੱਛੇ ਪਾ ਲਈ ਤੇ ਬ੍ਰੇਕ ਸਿਸਟਮ ਵੀ ਲਾਇਆ ਵਾ। ਜਿਵੇਂ ਆ ਹੁਣ ਲੌਕ ਕਰਿਆ ਵਾ, ਇੱਥੋਂ ਇਹਨੂੰ ਆਪਾਂ ਕੱਢ ਲਿਆ, ਇਹਨੂੰ ਧੱਕਾਂਗੇ ਤਾਂ ਬ੍ਰੇਕ ਲੱਗ ਜਾਣਗੇ। ਜੋ ਗੱਡੀ ਦੇ ਬ੍ਰੇਕ ਵੱਜਣਗੇ, ਹੁੱਕ ਅੰਦਰ ਨੂੰ ਜਾਊ, ਟਰਾਲੀ ਰੁਕ ਜੂ। ਜੇ ਤੁਸੀਂ ਘਰੇ ਕੀ ਨਹੀਂ ਹਿਲਾਉਣੀ ਚਲਾਉਣੀ ਆ, ਆਹ ਹੈਂਡਲ ਲੱਗੇ ਵੇ ਆ, ਜੇ ਚੱਕ ਕੇ ਪਾਉਣੀ ਆ ਤਾਂ ਵੀ ਸੌਖਾ।
ਆਹ ਹੈਂਡਲ ਲੱਗੇ ਹੋਏ ਇਹ ਹੈਂਡਲ ਇਹਦੇ ਹੈਂਡਲ ਫੋਲਡਿੰਗ ਵੀ ਹੁੰਦੇ ਆ ਇਹਦੇ ਵਿੱਚ।
ਅੱਛਾ, ਫੋਲਡ ਵੀ ਹੁੰਦੇ ਆ ਹੈਂਡਲ ਮਿੱਤਰੋ।
ਹਾਂ ਜੀ।